ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਐਮਬ੍ਰੋਇਡਰੀ ਵਾਲੇ ਸੂਟਸ। ਪਹਿਲਾਂ ਹੀ ਦੱਸ ਦਿੰਨੇ ਆ, ਕੋਈ ਵੀ ਸੂਟ ਡਿਜ਼ਾਈਨ ਹੈ ਜੋ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਬਣਵਾ ਸਕਦੇ ਹੋ। ਕਸਟਮਾਈਜ਼ ਤੁਸੀਂ ਆਪਣੇ ਅਕੋਰਡਿੰਗ ਇਹਨਾਂ ਨੂੰ ਕਰਵਾ ਸਕਦੇ ਹੋ। ਠੀਕ ਹੈ ਜੀ। ਫਰਸਟ ਸੂਟ ਹੈ ਇਹ ਵਾਲਾ, Pahmina silk ਦਾ ਸੂਟ ਰਹੇਗਾ ਜੀ। ਬਲੈਕ ਕਲਰ ਦੇ ਨਾਲ ਆਪਾਂ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਫਰੰਟ ਬੈਕ ਚੌਕਸ ਤੇ ਆਪਾਂ ਬਿਲਕੁਲ ਬਰੀਕ ਜਿਹੀ ਲੇਸ ਦਿੱਤੀ ਹੋਈ ਹੈ। ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਪੈਨਲਸ ਜਾ ਰਹੇ ਨੇ ਦੋ। ਠੀਕ ਹੈ, ਫਰੰਟ ਚੌਕ ਬਣੇ ਹੋਏ ਨੇ ਜੀ, ਬੈਕ ਚੌਕ ਨਹੀਂ ਬਣੇ ਹੋਏ ਇਸ ਤੇ। ਇਸ ਤਰ੍ਹਾਂ ਦੇ ਨਾਲ ਨੈਕ ਦਾ ਡਿਜ਼ਾਈਨ ਰਹਿਣਾ ਜੀ। ਸੈਂਟਰ ਦੇ ਵਿੱਚ ਆਪਾਂ ਬਟਨ ਦਿੱਤੇ ਹੋਏ ਨੇ, ਸਾਈਡਸ ਤੇ ਬਲੈਕ ਲੇਸ ਦੇ ਕੇ, ਤੇ ਇਸ ਤਰ੍ਹਾਂ ਦੇ ਨਾਲ ਹੈ ਸਲੀਵਸ ਦੀ ਐਮਬ੍ਰੋਇਡਰੀ। ਬਾਟਮ ਆਪਾਂ ਇਹਨਾਂ ਦੀਆਂ ਰੈਗੂਲਰ ਰੱਖੀਆਂ, ਕੁਛ ਕੁ ਬਾਟਮ ਤੇ ਆਪਾਂ ਐਮਬ੍ਰੋਇਡਰੀ ਦਿੱਤੀ ਹੈ, ਕੁਛ ਵਿਦਆਊਟ ਐਮਬ੍ਰੋਇਡਰੀ ਤੋਂ ਨੇ। ਸੈਮੀ ਚਨੌਨ ਦਾ ਨਾਲ ਦੁਪੱਟਾ ਰਹੇਗਾ ਤੇ ਇਸ ਤੇ ਵੀ ਆਪਾਂ ਬਲੈਕ ਕਲਰ ਦੀ ਜੋ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਹਾਂਜੀ, ਸੈਕਿੰਡ ਸੂਟ ਆਪਣਾ ਇਹ ਵਾਲਾ, ਸੇਮ ਕਸਟਮਰ ਦੇ ਸੂਟ ਨੇ, ਇਸ ਲਈ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤੇ ਹੋਏ ਨੇ। ਇਹ ਘੇਰੇ ਤੇ ਐਮਬ੍ਰੋਇਡਰੀ ਹੈ, ਗੋਟੇ ਵਾਲੀ ਐਮਬ੍ਰੋਇਡਰੀ ਹੈ ਜੀ। ਇਸ ਤਰ੍ਹਾਂ ਦੇ ਨਾਲ ਆਪਾਂ ਡਾਰਕ ਸ਼ੇਡ ਹੈਗਾ ਜਿਹੜਾ ਇਸੇ ਕਲਰ ਦਾ ਯੂਜ਼ ਕੀਤਾ ਹੋਇਆ। ਫਰੰਟ ਬੈਕ ਚੌਕ ਤੇ ਆਪਾਂ ਬੇਸ ਲਗਾ ਕੇ ਪਾਈਪਿੰਗ ਦਿੱਤੀ ਹੋਈ ਹੈ। ਨੈਕ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਇਹ ਐਮਬ੍ਰੋਇਡਰੀ ਹੈ ਜਿਹੜੀ, ਇਹ ਤੁਹਾਡੀਆਂ ਸਲੀਵਸ ਤੇ ਰਹਿੰਦੀ ਹੈ। ਇਸ ਤਰ੍ਹਾਂ ਦੇ ਨਾਲ ਇਸ ਬਾਟਮ ਤੇ ਵੀ ਆਪਾਂ ਇਦਾਂ ਐਮਬ੍ਰੋਇਡਰੀ ਦਿੱਤੀ ਹੋਈ ਹੈ। ਸੇਮ ਡਿਜ਼ਾਈਨ ਹੀ ਤੁਹਾਡੀ ਬਾਟਮ ਤੇ ਆਉਂਦਾ। ਦੁਪੱਟੇ ਤੇ ਆਪਾਂ ਸੈਮੀ ਚਨੌਨ ਦਾ ਦੁਪੱਟਾ ਯੂਜ਼ ਕੀਤਾ ਹੋਇਆ। ਦੁਪੱਟੇ ਤੇ ਆਪਾਂ ਬੇਸ ਲਗਾ ਕੇ ਪਾਈਪਿੰਗ ਦਿੱਤੀ ਹੋਈ ਹੈ। ਹਾਂਜੀ, ਤੇ ਨੈਕਸਟ ਇਹ ਹੈ ਬਹੁਤ ਹੀ ਪਿਆਰਾ ਸੂਟ ਆਪਣਾ, ਅਗੇਨ Pahmina silk ਦੇ ਉੱਪਰ ਹੈ। ਇਹ ਆਪਾਂ ਕਾਫੀ ਸੂਟਸ ਰੈਡੀ ਕਰ ਚੁੱਕੇ ਹਾਂ ਲਾਸਟ ਈਅਰ ਤੋਂ ਲੈ ਕੇ, ਬਹੁਤ ਬਣਿਆ ਹੈ ਵਾਲਾ ਆਪਣਾ ਡਿਜ਼ਾਈਨ। ਇਹ ਨੈਕ ਤੇ ਪੱਟੀ ਵੀ ਬਣੀ ਹੈ, ਉਹੀ ਸੇਮ ਡਿਜ਼ਾਈਨ ਆਪਾਂ ਘੇਰੇ ਤੇ ਲਿਆ ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਅਸੀਂ ਨੈਕ ਨਹੀਂ ਬਣਵਾਉਣਾ। ਚੋਣਾਂ ਵਾਲਾ ਕਫ ਦਿੱਤਾ ਹੋਇਆ, ਇਸੇ ਤਰ੍ਹਾਂ ਦੇ ਨਾਲ ਆਪਾਂ ਕਫ ਲਗਾਇਆ ਹੋਇਆ, ਇਹਦੇ ਤੇ ਐਮਬ੍ਰੋਇਡਰੀ ਕੀਤੀ ਹੋਈ ਹੈ ਤੇ ਲੇਸ ਜੋ ਆਪਾਂ ਫਰੰਟ ਬੈਕ ਚੌਕ ਤੇ ਦਿੱਤੀ ਹੋਈ ਹੈ, ਸੇਮ ਹੀ ਆਪਾਂ ਕਫ ਤੇ ਦਿੱਤੀ ਹੋਈ ਹੈ। ਤੇ ਇਸ ਤਰ੍ਹਾਂ ਦੇ ਨਾਲ ਹੈ ਪੋਟਲੀ ਬਟਨਸ, ਜੋ ਕਲਰ ਆਪਣੇ ਐਮਬ੍ਰੋਇਡਰੀ 'ਚ ਹੋਏ ਆ ਤਾਂ ਉਹਨਾਂ ਨੂੰ ਆਪਾਂ ਤਿੰਨ ਤਿੰਨ ਜੋੜ ਕੇ ਪੋਟਲੀ ਬਟਨਸ ਦਿੱਤੇ ਹੋਏ ਨੇ। ਇਸ ਤਰ੍ਹਾਂ ਦੇ ਨਾਲ ਹੈ ਜੀ ਤੁਹਾਡੀ ਬਾਟਮ ਦੀ ਐਮਬ੍ਰੋਇਡਰੀ।
ਬਹੁਤ ਸੋਹਣਾ ਸਰਦਾਰੀ ਸੂਟ ਰੈਡੀ ਹੋਇਆ ਇਹ। ਸੈਮੀ ਚਨੌਨ ਦਾ ਦੁਪੱਟਾ ਹੈ ਜੀ। ਦੁਪੱਟੇ ਨੂੰ ਵੀ ਆਪਾਂ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੋਈ। ਹਾਂਜੀ, ਨੈਕਸਟ ਆਪਣਾ ਇਹ ਸੂਟ ਅਗੇਨ Pahmina silk ਦੇ ਉੱਪਰ, ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ। ਇਹ ਆਪਾਂ ਡਿਜ਼ਾਈਨ ਨਾ ਲਾਸਟ ਈਅਰ ਤੋਂ ਕਾਫੀ ਬਣਾਏ ਆ ਸੂਟਸ, ਸੇਮ ਕਲਰ ਤੇ ਬਣਿਆ ਇਹ ਮੋਸਟਲੀ, ਤੇ ਤੁਸੀਂ ਹੋਰ ਵੀ ਕਿਸੇ ਵੀ ਸਟੱਫ ਤੇ ਬਣਾ ਸਕਦੇ ਹੋ। ਇਹ ਘੇਰੇ ਦਾ ਕੰਮ ਹੈ, ਇਹੀ ਸੇਮ ਪੱਟੀ ਨੈਕ ਤੇ ਆਉਂਦੀ ਹੈ ਅਗਰ ਤੁਸੀਂ ਨੈਕ ਡਿਜ਼ਾਈਨ ਬਣਾਉਂਦੇ ਹੋ ਤਾਂ। ਇਸ ਤਰ੍ਹਾਂ ਦੇ ਨਾਲ ਜੀ ਆਪਾਂ ਕਫ ਵਾਲੀਆਂ ਸਲੀਵਸ ਦਿੱਤੀਆਂ ਹੋਈਆਂ ਨੇ, ਚੋਣਾਂ ਵਾਲਾ ਕਫ ਇਸ ਤਰ੍ਹਾਂ ਦੇ ਨਾਲ। ਨੈਕ ਤੇ ਆਪਾਂ ਪੋਟਲੀ ਬਟਨਸ ਦਿੱਤੇ ਹੋਏ ਨੇ। ਇਹ ਰਹਿਣੀ ਹੈ ਜੀ ਬਾਟਮ। ਬਾਟਮ ਤੁਸੀਂ ਜ਼ਰੂਰ ਮੈਂਸ਼ਨ ਕਰ ਦਿਆ ਕਰੋ, ਸਟ੍ਰੇਟ ਬਣਾਉਣੀ ਹੈ ਰੈਗੂਲਰ, ਜਿੱਦਾਂ ਇਹਨਾਂ ਦੀ ਰੈਗੂਲਰ ਬਾਟਮ ਹੈ, ਇਹ ਕੁੰਦੇ ਪੌਂਚੇ ਵਾਲੀ ਸਟ੍ਰੇਟ ਬਾਟਮ ਹੀ ਹੈ। ਇਸ ਤਰ੍ਹਾਂ ਦੇ ਨਾਲ ਸੈਮੀ ਚਨੌਨ ਦਾ ਆਪਾਂ ਦੁਪੱਟਾ ਲਗਾਇਆ ਹੋਇਆ। ਦੁਪੱਟੇ ਦੀ ਵੀ ਲੇਸ ਸੇਮ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ, ਜੋ ਆਪਾਂ ਫਰੰਟ ਬੈਕ ਚੌਕਸ ਤੇ ਲਗਾਈ ਹੋਈ ਹੈ। ਬਹੁਤ ਹੀ ਸੋਹਣਾ ਸੋਬਰ ਜਿਹਾ ਸਰਦਾਰੀ ਲੁੱਕ ਦੇ ਵਿੱਚ ਸੂਟ ਹੈ ਜਿਹੜਾ ਇਹ ਰੈਡੀ ਹੋਇਆ। ਨੈਕਸਟ ਇਹ ਵਾਲਾ ਆਪਣਾ ਸਿੰਪਲ ਪਸ਼ਮੀਨੇ ਤੇ ਬਣਿਆ ਹੋਇਆ ਸੂਟ ਹੈ। ਇਹ ਅਗੇਨ ਗੋਟੇ ਵਾਲਾ ਡਿਜ਼ਾਈਨ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ। ਤੁਸੀਂ ਵੀ ਇੱਕ ਸੂਟ ਨਾ ਜ਼ਰੂਰ ਰੈਡੀ ਕਰਵਾਓ। ਆਪਾਂ ਆਪਣੇ ਰੈਗੂਲਰ ਕਸਟਮਰ ਨੂੰ ਤਾਂ ਇਹ ਦੇ ਹੀ ਰਹੇ ਹਾਂ ਸੂਟਸ ਰੈਡੀ ਕਰਕੇ। ਇਸ ਤਰ੍ਹਾਂ ਦੇ ਨਾਲ ਜੋ ਕਲਰ ਆਪਾਂ ਯੂਜ਼ ਕੀਤਾ ਸੀ ਸੇਮ ਦੀ ਆਪਾਂ ਇੱਥੇ ਪਾਈਪਿੰਗ ਦਿੱਤੀ ਹੋਈ ਹੈ ਫਰੰਟ ਬੈਕ ਚੌਕ ਤੇ। ਇਸ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਹੈ ਜੀ ਨੈਕ ਦੀ, ਤੇ ਇਹ ਆ ਜਾਣਾ ਤੁਹਾਡੀ ਸਲੀਵਸ ਦਾ ਡਿਜ਼ਾਈਨ, ਠੀਕ ਹੈ। ਇਹ ਨਾ ਸੂਟ ਆਪਣੇ ਅਲੱਗ-ਅਲੱਗ ਡਿਜ਼ਾਈਨ 'ਚ ਰੈਡੀ ਹੋ ਰਹੇ ਆ। ਆਪਾਂ ਚੇਂਜ ਕੀਤਾ ਡਿਜ਼ਾਈਨ ਕਾਫੀ ਕੁਝ ਕੁ ਸੂਟਸ ਤੇ, ਮੈਂ ਤੁਹਾਨੂੰ ਨੈਕਸਟ ਵੀਡੀਓਜ਼ ਦੇ ਵਿੱਚ ਸ਼ੇਅਰ ਕਰਾਂਗੀ। ਇਸ ਤਰ੍ਹਾਂ ਦੇ ਨਾਲ ਸਲੀਵਸ ਦਾ ਡਿਜ਼ਾਈਨ, ਘੇਰੇ ਵਾਲਾ ਕੰਮ ਵੀ ਤੁਸੀਂ ਸਲੀਵਸ ਤੇ ਲੈ ਕੇ ਆ ਸਕਦੇ ਹੋ। ਸੇਮ ਸਲੀਵਸ ਵਾਲਾ ਕੰਮ ਹੀ ਹੈ ਜੀ ਜਿਹੜਾ ਇਹ ਰਹਿ ਜਾਣਾ ਹੈ ਤੁਹਾਡੀ ਬਾਟਮ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਬਹੁਤ ਸੋਹਣਾ ਸੂਟ ਇਹ ਵੀ ਰੈਡੀ ਹੋਇਆ। ਇਸ ਦੇ ਨਾਲ ਆਪਾਂ ਦਿੱਤਾ ਜੀ ਮਸਲੀਨ ਦਾ ਲਾਈਨਸ ਵਾਲਾ ਦੁਪੱਟਾ, ਤੇ ਦੁਪੱਟੇ ਦੀ ਆਪਾਂ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ। ਹਾਂਜੀ, ਅੱਗੇ ਆਪਣਾ ਇਹ ਵਾਲਾ ਵੈਲਵਟ ਦਾ ਬੋਟਲ ਗ੍ਰੀਨ ਦਾ ਕਲਰ ਦਾ ਸੂਟ ਹੈ, ਜਿਹੜੇ ਆਪਾਂ ਤੁਹਾਨੂੰ ਵੈਲਵਟ ਦੇ ਕਲਰ ਸ਼ੋ ਕੀਤੇ ਸੀਗੇ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਆ। ਅਗਰ ਤੁਸੀਂ ਨਾ ਸਿੰਪਲ ਸੋਬਰ ਸੂਟ ਬਣਾਉਣਾ ਚਾਹੁੰਦੇ, ਜਿੱਦਾਂ ਇਹਨਾਂ ਨੇ ਗੁਰਦੁਆਰਾ ਸਾਹਿਬ ਵੇਅਰ ਕਰਨ ਦੇ ਲਈ ਬਣਾਇਆ, ਤਾਂ ਬਹੁਤ ਸੋਹਣੀ ਚੀਜ਼ ਹੈ ਇਹ, ਠੀਕ ਹੈ। ਤੁਸੀਂ ਕਿਸੇ ਸਟੱਫ ਤੇ ਹੋਰ ਤੇ ਵੀ ਰੈਡੀ ਕਰਵਾ ਸਕਦੇ ਹੋ, ਇਹ ਇੰਨਾ ਹੀ ਸੋਹਣਾ ਲੱਗਣਾ। ਤੇ ਇਸ ਤਰ੍ਹਾਂ ਦੇ ਨਾਲ ਹੈ ਸਲੀਵਸ ਦੀ ਐਮਬ੍ਰੋਇਡਰੀ, ਠੀਕ ਹੈ। ਸੇਮ ਹੀ ਕੰਮ ਸਲੀਵਸ ਤੇ ਹੈ। ਨਾਲ ਹੈ ਜੀ ਇਹ ਵਾਲੀ ਪੈਂਟ, ਤੇ ਪਿਓਰ ਔਰਗੈਂਜ਼ਾ ਦਾ ਪੈਂਟ ਦੇ ਨਾਲ ਦੀ ਹੈ ਦੁਪੱਟਾ।
ਦੁਪੱਟੇ ਤੇ ਆਪਾਂ ਇਸ ਤਰ੍ਹਾਂ ਦੇ ਨਾਲ ਲੇਸ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟ ਸੀ। ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਕਿਸੇ ਵੀ ਕਲਰ ਤੇ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਸਾਨੂੰ ਕਰ ਦਿਓ ਜੀ ਸਕਰੀਨਸ਼ਾਟ ਸੈਂਡ। ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਹੋ ਰਿਹਾ ਸ਼ੋ, ਇਸ ਉੱਪਰ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਜਿਹੜੇ ਨਵੇਂ ਵਿਊਅਰਸ ਦੇਖ ਰਹੇ ਉਹਨਾਂ ਨੂੰ ਦੱਸ ਦਿੰਦੇ ਹਾਂ ਜੀ, ਸਰਵ ਕਰਦੇ ਹਾਂ ਸ਼੍ਰੀ ਮੁਕਤਸਰ ਸਾਹਿਬ ਤੋਂ, ਆਨਲਾਈਨ ਕੰਮ ਕਰਦੇ ਹਾਂ। ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਵੀ ਇਨਕੁਆਇਰੀ ਹੁੰਦੀ ਹੈ, ਸੂਟ ਨਾਲ ਰਿਲੇਟਡ ਹੁੰਦੀ ਹੈ ਜਾਂ ਸਾਡੇ ਕੰਮ ਨਾਲ ਰਿਲੇਟਡ ਹੁੰਦੀ ਹੈ, ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ।